ਇੱਥੇ ਰਹਿਣਾ।
ਉਰੇ ਨੂੰ ਆ ਜਾ, ਉਧਰ ਨੂੰ ਕਰ। ਤੁਰ ਪਏਗਾ? ਇੰਨੀ ਦੂਰ ਜਾਣਾ ਗਾ ਉੱਥੇ ਤਾਂ।
ਮੈਂ ਕਿੰਨੀ ਵਾਰ ਤਾਂ ਗਿਆ ਵਾਂ, ਜਾ ਵੜੂੰਗਾ।
ਚੰਗਾ ਫਿਰ ਹੌਲੀ ਹੌਲੀ ਤੁਰਿਆ ਜਾ ਚੰਗਾ। ਵਾਹਿਗੁਰੂ ਵਾਹਿਗੁਰੂ ਕਹੀ ਜਾਈਂ, ਫੇਰ ਨੀ ਤੈਨੂੰ ਦੂਰ ਲੱਗਣਾ। ਠੀਕ ਹੈ? ਜਾ ਪਾਪੇ ਨੇ ਹਾਂ।
ਨਹੀਂ ਨਹੀਂ ਮੰਮਾ, ਉੱਥੇ ਤਾਂ ਮੈਂ ਬਹੁਤ ਵਾਰੀ ਗਿਆ।
ਹੱਥ ਧੋ ਜੀ ਚੰਗਾ।
ਮੰਮਾ, ਉੱਥੇ ਤਾਂ ਮੈਂ ਬਹੁਤ ਵਾਰੀ ਗਿਆ ਵਾਂ।
ਚਲੋ। ਠੀਕ ਹੈ।
ਪਾਪਾ, ਪੈਸੇ ਲੈ ਲੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਣੇ, ਠੀਕ ਹੋ? ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ Gurmeet family vlog channel ਤੇ। ਤੇ ਅੱਜ ਆਪਾਂ ਵੀਡੀਓ ਬਣਾਈ ਆ ਸਵੇਰ ਦੀ। ਤੇ ਸਵੇਰ ਦੇ ਵੱਜੇ ਨੇ ਹੁਣ 5। ਤੇ ਗੈਰੀ ਅੱਜ ਜਲਦੀ ਉੱਠ ਖੜਿਆ। ਤੇ ਕਹਿੰਦਾ ਮੈਂ ਪਾਪੇ ਨੇ ਜਾਣਾ ਸੀ ਗੁਰਦੁਆਰੇ ਸਾਹਿਬ। ਤੇ ਉਹ ਥੋੜ੍ਹਾ ਜਿਹਾ ਦੂਰ ਆ ਗੁਰਦੁਆਰਾ ਸਾਹਿਬ ਵੀ, ਕਹਿੰਦਾ ਮੈਂ ਨਾਲ ਹੀ ਜਾਣਾ। ਮੈਂ ਕਿਹਾ ਪੁੱਤ ਵੀ ਦੂਰ ਬਾਹਲੀ ਹੈਗਾ ਵੀ ਤੇਥੋਂ ਜਾਇਆ ਨਹੀਂ ਜਾਣਾ। ਕਹਿੰਦਾ ਨਹੀਂ ਮੰਮਾ, ਮੈਂ ਅੱਗੇ ਵੀ ਬਹੁਤ ਵਾਰੀ ਜਾ ਕੇ ਆਇਆ ਹੋਇਆ ਤੇ ਵੀ ਮੈਂ ਵਗ ਜੂੰਗਾ। ਹਾਂਜੀ, ਫੇਰ ਉਹ ਕਹਿੰਦਾ ਵੀ ਮੈਂ ਚਲੋ ਚਲਿਆ ਜਾਊਂਗਾ। ਤੇ ਮੈਂ ਪਾਪੇ ਨੂੰ ਪੁੱਛਣ ਲੱਗ ਗਿਆ ਵੀ ਪਾਪਾ ਤੁਸੀਂ ਪੈਸੇ ਲੈ ਲਏ ਮੱਥਾ ਟੇਕਣ ਨੂੰ? ਤੇ ਫਿਰ ਚਲੋ ਉਹ ਚਲੇ ਗਏ। ਤੇ ਮੈਂ ਲੱਗ ਗਈ, ਮੈਂ ਕਿਹਾ ਮੈਂ ਚੱਲ ਝਾੜੂ ਲਗਾ ਦਿਆਂ, ਨਾਲੇ ਮੈਂ ਪੋਚਾ ਲਗਾ ਦਿਆਂ। ਤੇ ਬਾਬਾ ਜੀ ਇੱਧਰ ਜਿਹੜੇ ਨੇੜੇ ਗੁਰਦੁਆਰਾ ਸਾਹਿਬ ਨੇ ਤੇ ਪਾਠ ਕਰੀ ਜਾਂਦੇ ਨੇ, ਥੋੜ੍ਹੀ ਥੋੜ੍ਹੀ ਆਵਾਜ਼ ਆਉਂਦੀ ਆ। ਤੇ ਮੈਂ ਚਲੋ ਕੱਪੜੇ ਕੁੱਪੜੇ ਚੱਕ ਕੇ ਇੱਥੋਂ ਮੈਂ ਕਿਹਾ ਮੈਂ ਪਹਿਲਾਂ ਸਾਫ਼ ਸੂਫ ਕਰਦੇ ਹਾਂ, ਚਲੋ ਹੁਣ ਗਿਆ ਹੋਇਆ ਤਾਂ ਹੈਗਾ ਹੀ ਆ ਗੈਰੀ। ਵੀ ਜਦੋਂ ਫਿਰ ਉਹ ਆ ਜਾਂਦਾ ਨਾ, ਫਿਰ ਬਸ ਆਪਦਾ ਹੀ ਕੰਮ ਲਾਈ ਰੱਖਦਾ, ਫਿਰ ਤਾਂ ਮੈਨੂੰ ਤਾਂ ਕੋਈ ਕਰਨ ਹੀ ਨਹੀਂ ਦਿੰਦਾ ਕੁਛ ਵੀ। ਤੇ ਰਾਤ ਜਵਾਕਾਂ ਨੂੰ ਹਨੇਰਾ ਹੋ ਗਿਆ ਸੀ ਪੜ੍ਹਦਿਆਂ ਨੂੰ। ਤੇ ਆਪਦੇ ਬੈਗ ਬੂਗ ਇੱਥੇ ਹੀ ਰੱਖਤੇ ਮੰਜੇ 'ਤੇ ਹੀ, ਪਹਿਲਾਂ ਅੰਦਰ ਲੈ ਗਏ ਸੀਗੇ। ਫਿਰ ਮੈਂ ਕੱਪੜੇ ਚੱਕ ਕੇ ਤੇ ਮੈਂ ਕਿਹਾ ਚਲੋ ਹੁਣ ਮੈਂ ਆਪਦਾ ਸਾਫ਼ ਸਫਾਈ ਵੀ ਕਰਦੇ ਹਾਂ, ਕੁਰਸੀਆਂ ਵਗੈਰਾ ਸਾਫ਼ ਕਰਨ ਲੱਗ ਗਈ। ਤੇ ਉਸ ਤੋਂ ਬਾਅਦ 'ਚ ਮੈਂ ਚਲੋ ਮੰਜਾ ਵਿਹਲਾ ਕਰਕੇ ਵਿਹੜੇ 'ਚ ਝਾੜੂ ਲਾਉਣਾ ਸੀਗਾ, ਵਿਹੜੇ 'ਚ ਵੀ ਮੈਂ ਝਾੜੂ ਲਗਾ ਤਾ। ਤੇ ਹੁਣ ਮੈਂ ਕਿਹਾ ਚਲੋ ਅੰਦਰੋਂ ਵੀ ਸਾਫ਼ ਕਰ ਲੈਂਦੀ ਹਾਂ। ਅੱਜ ਛੁੱਟੀ ਸੀਗੀ ਜਵਾਕਾਂ ਨੂੰ, ਤੇ ਛੁੱਟੀ ਦੇ ਪੇਪਰਾਂ ਹੁੰਦੇ ਕਰਕੇ ਤੇ ਵਿੱਚ ਛੁੱਟੀਆਂ ਆ ਜਾਂਦੀਆਂ ਨੇ। ਤੇ ਜਿੱਦਾਂ ਛੁੱਟੀ ਹੁੰਦੀ ਆ ਉੱਦੇ ਪਤਾ ਨਹੀਂ ਕੀ ਗੱਲ ਹੈਗੀ ਵੀ ਗੈਰੀ ਤਾਂ ਖਾਸ ਕਰਕੇ, ਸੁਖਮਨ ਤਾਂ ਨਹੀਂ ਉੱਠਦਾ, ਵੀ ਗੈਰੀ ਤਾਂ ਨਾ ਬਹੁਤ ਜਲਦੀ ਉੱਠ ਖੜ੍ਹਦਾ। ਮੈਨੂੰ ਕਈ ਵਾਰ ਤਾਂ ਮੈਥੋਂ ਵੀ ਪਹਿਲਾਂ ਹੀ ਉੱਠ ਖੜ੍ਹਦਾ। ਤੇ ਪਤਾ ਨਹੀਂ ਜਿੱਦੇ ਛੁੱਟੀ ਹੁੰਦੀ ਆ ਉਸ ਦਿਨ ਤਾਂ ਐਂ ਉੱਠ ਖੜ੍ਹਦੇ ਆ ਜਲਦੀ ਜਵਾਕ।
ਇਹਨਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਹੁਣ ਛੁੱਟੀ ਹੈਗੀ। ਤੇ ਚਲੋ ਜੀ, ਉਦੋਂ ਬਾਅਦ 'ਚ ਮੈਂ ਵੀ ਇਹਦੇ ਗਏ ਗਏ ਲੱਗੀ ਸਾਫ਼ ਸਫਾਈ ਕਰਨ। ਫਿਰ ਉਦੋਂ ਨੂੰ ਚਲੋ ਦਿਨ ਚੜ੍ਹ ਗਿਆ ਅਤੇ ਸਾਫ਼ ਹੋ ਗਿਆ। ਫਿਰ ਇਹ ਲੱਗ ਗਏ ਇੱਧਰ ਆਪਾਂ ਜਿਹੜੀ ਬਾੜੀ ਲਾਈ ਸੀ, ਉਹ ਇੱਕ ਵੱਟ 'ਤੇ ਚੁਕੰਦਰ ਬੀਜੇ ਵੇ ਨੇ, ਉਹ ਹਰੇ ਨਹੀਂ ਹੋਏ, ਬਾਕੀ ਤਾਂ ਸਾਰੀਆਂ ਮੂਲੀ ਵਗੈਰਾ ਤਾਂ ਹੋ ਗਈ। ਅਤੇ ਉਹਨੂੰ ਕਹਿੰਦੇ ਪਾਣੀ ਪਾ ਦਿੰਦੇ ਹਾਂ, ਚਲੋ ਆਪਾਂ ਪੰਪ ਨਾਲ ਵੀ ਉਨੀ ਕੁ ਜਗ੍ਹਾ 'ਤੇ ਵੱਟ ਵੱਟ 'ਤੇ ਹੀ ਅਤੇ ਪਾਣੀ ਪਾਉਣ ਲੱਗ ਗਏ ਅਤੇ ਵਿੱਚ ਹੀ ਲੜਾਈ ਹੋ ਜਾਂਦੀ ਸੀ। ਅਤੇ ਅੱਜ ਕਹਿੰਦੇ ਮੰਮਾ ਵੀ ਛੁੱਟੀ ਆ, ਸਾਨੂੰ ਗੰਢਿਆਂ ਵਾਲੇ ਪਰੌਂਠੇ ਪਕਾ ਕੇ ਦਿਓ। ਅਤੇ ਮੈਂ ਕਿਹਾ ਚੱਲ ਪਕਾ ਦਿੰਦੀ ਹਾਂ। ਸੁਖਮਨ ਪੁੱਛਣ ਲੱਗ ਗਿਆ ਗੈਰੀ ਨੂੰ ਵੀ ਕਿੰਨੇ ਖਾਣੇ ਆ ਗੈਰੀ? ਕਹਿੰਦਾ ਮੈਂ ਤਾਂ 10 ਖਾਊਂਗਾ। ਉਹ ਉਹਨੂੰ ਕਹੀ ਜਾਂਦਾ ਗਾ ਵੀ ਮੈਂ ਹੁਣ 10 ਖਾਣੇ ਪੈਣਗੇ ਵੀ ਬਣਾ ਤਾਂ ਦਿਓ। ਅਤੇ ਮੈਨੂੰ ਕਹਿੰਦਾ ਮੰਮਾ ਚੱਲ ਮੈਂ ਪਾ ਲੈਂਦਾ, ਅਤੇ ਮੈਨੂੰ ਭਾਂਡੇ ਭੂੰਡੇ ਫੜਾਈ ਜਾਂਦਾ ਨਾਲੇ, ਅਤੇ ਚਲੋ ਵਿੱਚ ਫੜਾਈ ਜਾਂਦਾ। ਫਿਰ ਮੈਂ ਲੱਗ ਗਈ ਫੜਾਉਣ ਅਤੇ ਮੈਨੂੰ ਅੱਜ ਦੋ ਤਿੰਨ ਵਾਰੀ ਗੈਸ ਬੰਦ ਕਰਨਾ ਪਿਆ, ਥੋੜ੍ਹੀ ਜਿਹੀ ਲੇਟ ਹੋ ਗਈ ਸੀ। ਪਹਿਲਾਂ ਇਹਨਾਂ ਨੂੰ ਰੋਟੀ ਫੜਾਈ ਅਤੇ ਫਿਰ ਵਿੱਚ ਦੀ ਬਾਬਾ ਜੀ ਆ ਗਏ, ਫਿਰ ਦੂਸਰੇ ਗੁਰਦੁਆਰੇ ਵਾਲੇ ਬਾਬਾ ਜੀ ਆ ਗਏ, ਫਿਰ ਮੈਂ ਗੈਸ ਬੰਦ।
ਯਾਰ ਬਰਫ ਵਾਲਾ ਦਹੀਂ ਖਾਣਾ ਕਿ ਦੂਜਾ?
ਹਾਂ, ਇਹਨੂੰ ਬੰਦ ਕਰ ਦੇ। ਇਹ ਨਾ ਪਾਣੀ ਨਹੀਂ ਬਸ ਬਸ, ਆ ਗਈ 2 ਮਿੰਟ। ਕਿਹੜੀ ਕੌਲੀ ਚ ਦੁੱਧ ਪਾਉਣਾ?
ਉਹ ਜਿਹੜੀ ਹਾਂ।
ਵੱਡੀ ਚ।
ਯਾਰ ਮੈਂ 10 ਠੀਕ ਆ। ਯਾਰੀ ਕਿੰਨੇ ਖਾਣੇ ਆ ਤੂੰ?
ਆ 10।
ਖਾਣੇ ਪੈਣਗੇ।
10।
ਚੱਲ ਠੀਕ ਆ, ਮੈਨੂੰ 10 ਲਾ ਦੇ।
ਕੋਈ ਨਾ, ਕੋਈ ਨਾ, ਮੈਂ 10 ਹੀ ਪਕਾ ਦੂੰ, ਠੀਕ ਆ।
ਹੁਣ ਇਹ ਤੋਂ 10 ਖਵਾਉਣਗੇ ਮੇਰੇ।
ਅਰੇ ਬਾਬਾ ਰੇ।
ਪਾਣੀ ਲੈ ਜਾ, ਫੜਾ ਜਾਂਦੀ ਹਾਂ। ਦੋ ਗਲਾਸਾਂ ਚ ਲੈ ਜਾਂਦੀ ਹਾਂ।
ਯਾਰੀ ਆ ਜਾ, ਤੂੰ ਪਾਣੀ ਲੈ ਆ, ਤੂੰ ਕਹਿੰਦਾ ਸੀ। ਆ ਜਾ।
ਆਪਣਾ ਆਪਣਾ ਟੰਗੀ।
ਫਿਰ ਆ ਜਾ, ਲੈ ਕੇ ਆ ਪਾਣੀ।
ਮੈਂ ਤਾਂ ਤਿੰਨ ਗਲਾਸ ਹੀ ਲੈ ਕੇ ਆਉ।
ਤਿੰਨ ਕੀ ਹੁਣ, ਰੋਟੀ ਤਾਂ ਤੁਸੀਂ ਦੋਨਾਂ ਨੇ ਖਾਣੀ ਆ।
ਤੁਸੀਂ ਨਹੀਂ ਖਾਣੀ?
ਨਾ, ਮੈਂ ਨਹੀਂ ਰੋਟੀ ਖਾਂਦੀ, ਮੈਂ ਤਾਂ ਪਕਾਉਣੀ ਆ ਪੁੱਤ ਹਜੇ।
ਲੈ ਮੈਂ ਰੋਟੀ ਖਾ ਲਾ। ਬੱਟੇ ਤੈਨੂੰ ਰੱਖ ਲਾ ਪਿੱਛੇ ਨੂੰ। ਓਏ ਆਈ ਨੂੰ ਇਹਨੂੰ ਇੱਥੇ ਲਾਇਆ ਪਹਿਲੇ ਇਹਨੂੰ ਕਰ।
ਤੂੰ ਨਹੀਂ ਮੇਰਾ, ਅਜੇ ਮੇਰਾ।
ਕੀ ਹੈ ਬੰਦਾ?
ਸੇਮ ਤਾਂ ਗਲਾਸ ਨੇ ਦੋਨੇ।
ਨਹੀਂ ਤਾਂ ਸੇਮ ਲਈ ਸੀ। ਇਹ ਪਹਿਲੇ ਤਾਂ ਉੱਥੇ ਪਹਿਲੇ ਤਾਂ ਕੇ ਇੱਥੇ ਹੀ ਇੱਥੇ ਤਾਂ ਲਾ ਲੈ। ਇੱਥੇ ਤਾਂ ਮੇਰਾ ਬਸ। ਪਹਿਲੇ ਦੋ ਬਸ ਬਾਕੀ ਤਾਂ
ਸੁਖਮਨ, ਦਹੀਂ ਚ ਕੁਛ ਪਾਉਣਾ?
ਓਏ ਤੇਰਾ ਤਾਂ ਆ ਪਿਆ ਬਈ, ਮੈਂ ਤੇਰੇ ਤੇ ਪੀਤਾ ਨਹੀਂ, ਪਹਿਲੀ ਗੱਲ ਇਹ ਆ। ਮੈਂ ਨਹੀਂ ਪੀਤਾ ਜਦੋਂ ਮੇਰਾ ਇਹ ਸੀ। ਆ ਦੇਖ ਲੈ, ਤੇਰਾ ਆ ਪਿਆ, ਦੇਖ ਲੈ ਇੱਕ ਮਿੰਟ। ਨਹੀਂ ਪਰ ਤੂੰ ਨਾ ਮੰਨ ਫਿਰ ਜਦੋਂ ਹੈ ਨਹੀਂ ਆਪੀ ਲਿਆ ਮੈਂ ਤਾਂ।
ਸੁਖਮਨ, ਲੈ ਜਾ ਪੁੱਤ।
ਮੈਂ ਨਹੀਂ ਲਿਆ ਕੇ ਦੇਣਾ ਜਦੋਂ ਮੈਂ ਇਹ ਪੀਤਾ ਹੀ ਨਹੀਂਗਾ। ਇਹ ਮੇਰਾ।
ਸੁਖਮਨ, ਲੈ ਕੇ ਜਾਈ, ਰੋਟੀ ਮੱਚਦੀ ਆ।
ਤੂੰ ਤਾਂ ਕਹਿੰਦਾ ਸੀ ਮੈਂ ਫੜਾ ਜਾਊਂ।
ਚੱਲ ਫਿਰ ਖੜ ਜਾ, ਫਿਰ ਮੈਂ ਰਾੜ ਦਿਆਂ।
ਦੇਖ ਲੈ, ਤੇਰਾ ਗਲਾਸ ਹਜੇ ਵੀ ਉੱਥੇ ਹੀ ਪਿਆ। ਦੇਖ ਲੈ, ਨਾਲੇ ਤੇਰੇ ਤੇ ਮੈਥੋਂ ਵੱਧ ਸੀਗਾ, ਦੇਖ ਲੈ। ਦੇਖ ਲੈ, ਤੇਰੇ ਤੇ ਮੈਥੋਂ ਵੱਧ ਸੀਗਾ, ਘੱਟ ਸੀ।
ਆਇਆ ਯਾਰ, ਕਿੱਥੇ ਗਿਆ? ਯਾਰ, ਕਿੱਥੇ ਪੁੱਤ? ਆ ਜਾਓ। ਆ ਜਾ, ਮੈਂ ਹੋਰ ਲਿਆ।
ਮੰਮਾ, ਗਲਾਸ ਨਾ ਦੋਨੋਂ।
ਆਪਣੇ ਗਲਾਸ ਉਹ ਤਾਂ ਮੈਂ ਲੈ ਗਈ ਉੱਧਰ।
ਮੰਮਾ, ਮੈਂ ਦੇਖ ਰਿਹਾ ਨਹੀਂ ਲੱਗ ਗਿਆ।
ਨਹੀਂ, ਮੈਂ ਲੈ ਕੇ ਗਈ ਹਾਂ।
ਮੰਮਾ, ਮੈਂ 10 ਖਾਣੀ ਸੀ।
10 ਲਿਆ ਕੇ ਦਊਂ, ਤੁਸੀਂ ਆ ਤਾਂ ਖਾ ਲਓ, ਮੈਂ ਪਕਾਉਂਦੀ ਆ ਨਾਲ ਦੀ ਨਾਲ ਗਰਮ ਗਰਮ।
ਮੰਮਾ, ਖਾ ਕੇ
ਤੋੜ ਕੇ ਕਿਵੇਂ ਖਾਈ ਜਾਂਦਾ?
ਇੱਕ ਨਾਲ।
ਲੈ ਜਿਓ, ਠੀਕ ਆ?
ਠੀਕ ਆ।
ਠੀਕ ਆ।
ਠੀਕ ਆ।
ਮੈਂ ਨਹੀਂ ਲੈ ਕੇ ਆਉਣਾ।
ਚਲ ਕੋਈ ਨੀ, ਮੈਨੂੰ ਹਾਕ ਮਾਰ ਦਿਓ। ਨਹੀਂ।
ਹਾਂ।
ਮੰਮਾ, ਵੀਰਾ ਰੋਟੀ ਖਾਂਦੇ ਵੇਲੇ।
ਲਿਆ ਦੋ ਮਾਂ।
ਹੈਂ?
ਲਿਆ ਦੋ।
ਮੰਮਾ, ਲਿਆਓ ਨਾ, ਉਹਦੀ ਬੇਟੀ ਕੋਲ ਆਏਗਾ।
ਐ ਤੋਂ ਕੀ ਆ ਜਾ।
ਮੰਮਾ, ਇੱਥੇ ਕਦੋਂ ਮੈਂ ਦੇਖਦੀ ਸੀ। ਉਹ ਮੈਂ ਕੁੱਤੀ ਤੋਂ ਵਾਲਿਆ ਬੋਲਾ।
ਲਿਆ ਦੋ।
ਮੰਮਾ, ਕੀ ਆ ਗਿਆ?
ਆ ਗਿਆ।
ਆ ਗਿਆ। ਬਾਹਰ ਠੀਕ ਆ।
ਹੁਣ ਤਾਂ ਠੀਕ ਹੈ, ਬਣਾਉਣੇ ਕਰਕੇ ਤਾਂ ਕਰਕੇ ਕਾਫੀ ਦਾ ਡਾਕਟਰ ਬਣਾਉਣੇ ਕਰਕੇ ਤਾਂ ਬਾਈ।
ਆ ਕਾਹਲੀ ਕਾਹਲੀ ਵਿੱਚ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੈਂ ਚਮਟਾ ਚੱਕ ਕੇ ਭੱਜ ਲਈ ਸੀ ਬਾਬੇ ਕੰਨੀ ਨੂੰ ਤੇ ਫਿਰ ਮੈਂ ਮੁੜ ਕੇ ਵਾਪਸ ਪ੍ਰਸ਼ਾਦਾ ਲੈ ਕੇ ਗਈ ਤੇ ਫਿਰ ਫੜਾ ਕੇ ਆਈ। ਉਦੋਂ ਨੂੰ ਦੂਜੇ ਬਾਬਾ ਜੀ ਵੀ ਆ ਗਏ ਸੀ। ਤੇ ਹਾਂਜੀ, ਆਪਣੀ ਨਾ ਵੀਡੀਓ ਨੂੰ ਲਾਈਕ ਤੇ ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ।
ਤੇ ਸਵੇਰੇ ਮੈਂ ਨਾ ਲੇਟ ਹੀ ਹੋ ਗਈ ਸੀ ਥੋੜ੍ਹੀ ਜਿਹੀ ਰੋਟੀ ਪਕਾਉਣ ਤੋਂ। ਪਹਿਲਾਂ ਆਪਣੇ ਮਿਸਤਰੀ ਆ ਗਏ ਸੀ, ਪਹਿਲਾਂ ਪਲੰਬਰ ਨੂੰ ਸੱਦਿਆ, ਉਹਨੂੰ ਪਤਾ ਨਹੀਂ ਲੱਗਿਆ ਵੀ ਕੀ ਨੁਕਸ ਆ। ਫਿਰ ਜਿਹੜੇ ਮੋਟਰ ਠੀਕ ਕਰਦੇ ਹੁੰਦੇ ਆ ਭਾਈ, ਉਹਨਾਂ ਨੂੰ ਸੱਦਿਆ, ਮੋਟਰ ਬਾਹਰੇ ਕੱਢਣੀ ਪਈ ਪਾਣੀ ਵਾਲੀ। ਅਤੇ ਪਾਣੀ ਬਿਨਾਂ ਰਾਤ ਦੇ ਬਹੁਤ ਔਖੇ ਹੋਏ ਪਏ ਸੀ। ਅਤੇ ਤਾਂ ਕਰਕੇ ਫਿਰ ਪਹਿਲਾਂ ਭਾਈ ਨੂੰ ਸੱਦਿਆ ਅਤੇ ਉਹਨਾਂ ਨੂੰ ਚਾਹ ਪਾਣੀ ਕਰਕੇ ਦਿੱਤਾ। ਫਿਰ ਆਹ ਦੇਖੋ ਜਵਾਕ ਨਾਲ ਹੀ ਹੈਲਪ ਕਰਾਉਂਦੇ ਨੇ, ਫਿਰ ਮੋਟਰ ਸਾਰੀ ਬਾਹਰ ਹੀ ਕੱਢਣੀ ਪਈ ਅਤੇ ਫਿਰ ਹੀ ਉਹਨਾਂ ਨੂੰ ਨੁਕਸ ਲੱਭਿਆ। ਅਤੇ ਹਾਂਜੀ, ਸ਼ਾਮ ਨੂੰ ਬਣਾਈ ਆ, ਗੈਰੀ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਚੂਰੀ ਖਾਣੀ ਹੈ, ਅਤੇ ਮੈਂ ਚੂਰੀ ਬਣਾਤੀ ਅਤੇ ਪੂਰੀ ਵਧੀਆ ਖੁਸ਼ ਹੋ ਕੇ ਖਾਧੀ। ਅਤੇ ਹਾਂਜੀ, ਆਪਾਂ ਇੱਥੇ ਹੀ ਕਰ ਦਿਆਂਗੇ ਬਲੌਗ the and. Okay, bye bye.